ਚੀਕਾਲ ਮੈਂ ਸੁਨਾਣਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁਕ ਕਰਦੇ ਆ ਪਹਿਲੀ ਖਬਰ ਵੱਲ ਅਮਰੀਕਾ ਦੇ ਰਾਸ਼ਟਰਪਤੀ 트ੰਪ ਨੇ ਕਿਹਾ ਕਿ ਉਹਨਾਂ ਨੇ ਸੱਤ ਗਲੋਬਲ ਸੰਘਰਸ਼ਾਂ جنگਾਂ ਨੂੰ ਖਤਮ ਕਰਵਾਉਣ ਦੀ ਭੂਮਿਕਾ ਨਿਭਾਈ ਹੈ ਇਸ ਦੇ ਬਾਵਜੂਦ ਜੇਕਰ ਨੋਬਲ ਪੁਰਸਕਾਰ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ ਤਾਂ ਅਮਰੀਕਾ ਲਈ ਵੱਡੇ અપਮਾਨ ਦੀ ਗੱਲ ਹੋਵੇਗੀ ਗਾਜ਼ਾ ਸੰਘਰਸ਼ ਨੂੰ ਖਤਮ ਕਰਵਾਉਣ ਦੀ ਯੋਜਨਾ ਦਾ ਜ਼ਿਕਰ ਕਰਦੇ ਹੋਏ 트ੰਪ ਨੇ ਮੰਗਲਵਾਰ ਨੂੰ ਕੁਆਰਟਿਕ ਕੋਚ ਫੌਜ ਅਧਿਕਾਰੀਆਂ ਨੂੰ ਆਪਣੇ ਸੰਬੋਧਨ ਚ ਕਿਹਾ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਨੂੰ ਸੁਲਝਾ ਲਿਆ ਹੁਣ ਹਮਾਸ ਨੂੰ ਸਹਿਮਤ ਹੋਣਾ ਹੋਵੇਗਾ ਅਤੇ ਜੇਕਰ ਉਹ ਨਹੀਂ ਮੰਨਦੇ ਤਾਂ ਉਹਨਾਂ ਲਈ ਬਹੁਤ ਮਸ਼ਕਲ ਹੋਵੇਗਾ ਸਾਰੇ ਅਰਬ ਮੁਸਲਿਮ ਰਾਸ਼ਟਰ ਇਸ ਨਾਲ ਸਹਿਮਤ ਨੇ ਇਜ਼ਰਾਈਲ ਸਹਿਮਤ ਹੈ ਇਹ ਇੱਕ ਅਦਭੁਤ ਗੱਲ ਹੈ ਕਿ ਸਾਰੇ ਨਾਲ ਆ ਗਏ ਨੇ 트럼ਪ ਨੇ ਕਿਹਾ ਕਿ ਜੇਕਰ ਸੋਮਵਾਰ ਨੂੰ ਐਲਾਨ ਗਾਜ਼ਾ ਸੰਘਰਸ਼ ਨੂੰ ਖਤਮ ਕਰਵਾਉਣ ਦੀ ਉਹਨਾਂ ਦੀ ਯੋਜਨਾ ਕਾਮਯਾਬ ਹੋ ਜਾਂਦੀ ਹੈ ਤਾਂ ਉਹਨਾਂ ਨੇ ਕੁਝ ਹੀ ਮਹੀਨਿਆਂ ਚ ਅੱਤ ਸੰਘਰਸ਼ਾਂ ਨੂੰ ਸੁਲਝਾ ਲਿਆ ਟਰੰਪ ਨੇ ਕਿਹਾ ਇਹ ਸ਼ਾਨਦਾਰ ਹੈ ਕੋਈ ਅਜੇਹਾ ਕਦੇ ਨਹੀਂ ਕਰ ਸਕਿਆ ਫਿਰ ਵੀ ਕੀ ਤਹਾਨੂੰ ਨੋਵਲ ਪੁਰਸਕਾਰ ਮਿਲੇਗਾ ਬਿਲਕੁਲ ਨਹੀਂ ਉਹ ਇਸ ਨੂੰ ਕਿਸੇ ਅਜੇਹ ਵਿਅਕਤੀ ਨੂੰ ਦੇਣਗੇ ਜਿਸ ਨੇ ਕੁਝ ਵੀ ਨਹੀਂ ਕੀਤਾ ਉਹ ਇਸ ਨੂੰ ਅਜੇਹ ਵਿਅਕਤੀ ਨੂੰ ਦੇਣਗੇ ਜਿਸ ਨੇ ਟਰੰਪ ਦੇ ਵਿਚਾਰਾਂ ਤੇ ਯੁੱਧ ਨੂੰ ਸੁਲਝਾਉਣ ਲਈ ਕੀ ਕੀਤਾ ਗਿਆ ਇਸ ਤੇ ਕੋਈ ਕਿਤਾਬ ਲਿਖੀ ਹੈ ਜੀ ਹਾਂ ਨੋਵਲ ਪੁਰਸਕਾਰ ਕਿਸੇ ਲੇਖਕ ਨੂੰ ਮਿਲੇਗਾ ਪਰ ਦੇਖਦੇ ਹਾਂ ਕੀ ਹੁੰਦਾ ਉਹਨਾਂ ਕਹੇ ਸਾਡੇ ਦੇਸ਼ ਲਈ ਵੱਡੇ અપਮਾਨ ਦੀ ਗੱਲ ਹੋਵੇਗੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਜੇਹਰ ਨਹੀਂ ਚਾਹੁੰਦਾ ਪਾਕਿਸਤਾਨ ਦੇ ਖੈਂਬਰ ਪਖਤੂਨਗਵਾ ਸੂਬੇ ਦੇ ਮੰਤਰੀ ਮੰਡਲ ਦੇ ਦੋ ਮੰਤਰੀਆਂ ਨੇ ਮੰਗਲਵਾਰ ਨੂੰ ਸੱਤਤਰ ਪਾਕਿਸਤਾਨ ਤਹਿਰੀਕ-ਏ-ਇਨਸਾਫ ਦੀ ਸੂਬਾਈ ਲੀਡਰਸ਼ਿਪ ਵਿੱਚ ਵੱਧ ਦੇ ਮਤ ਪੇਦਾਂ ਵਿਚਕਾਰ ਅਸਤੀਫਾ ਦੇ ਦਿੱਤਾ ਪਾਰਟੀ ਮੈਂਬਰਾਂ ਦੇ ਅਨੁਸਾਰ ਸਾਬਕਾ ਰਾਸ਼ਟਰੀ ਅਸੈਂਬਲੀ ਦੇ ਸਪੀਕਰ ਅਰਸ਼ ਗੈਸਰ ਦੇ ਪ੍ਰਾ ਆਕੀਬੁੱਲਾ ਖਾਨ ਅਤੇ ਸਾਬਕਾ ਸੂਬਾਈ ਮੰਤਰੀ ਸ਼ਾਰਾਮ ਤਾਰਕਾਈ ਦੇ ਪ੍ਰਾ ਫੈਸਲ ਤਾਰਕਾਈ ਨੇ ਮੁੱਖ ਮੰਤਰੀ ਅਲੀ ਅਮੀਨ ਗੰਦਾਪੁਰ ਨੂੰ ਆਪਣੇ ਅਸਤੀਫੇ ਸੌਂਪ ਦਿੱਤੇ ਫਿਲੀਪਪਿਨਜ਼ ਇੱਕ ਸ਼ਕਤੀਸ਼ਾਲੀ ਪੁਚਾਰ ਨਾਲ ਹਿੱਲ ਗਿਆ ਮੰਗਲਵਾਰ ਬੁੱਧਵਾਰ ਰਾਤ ਨੂੰ ਆਇਆ ਸ਼ਕਤੀਸ਼ਾਲੀ ਪੁਚਾਰ ਨੇ 파ਰੀ ਤਬਾਹੀ ਮਚਾਈ ਹੈ ਇਸ ਕੁਦਰਤੀ ਆਫਤ ਵਿੱਚ ਘੱਟੋ ਘੱਟ 23 ਲੋਕਾਂ ਦੀ ਮੌਤ ਹੋ ਗਈ ਅਤੇ ਕਈ ਹੋਰ ਜ਼ਖਮੀ ਹੋ ਗਏ ਨੇ ਇਸ ਭਿਆਨਕ ਪੁਚਾਰ ਨੇ ਲੋਕਾਂ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ ਹੁਣ ਤੱਕ ਮਿਲੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਪੁਚਾਰ ਫਿਲੀਪਪਿਨਜ਼ ਦੇ ਰਿੰਗ ਆਫ ਫਾਇਰ ਖੇਤਰ ਵਿੱਚ ਆਇਆ ਸੀ ਅਤੇ ਇਸ ਦੀ ਤੀਬਰਤਾ ਰੈਕਟਰ ਪੈਮਾਨੇ ਤੇ 6.9 ਮਾਪੀ ਗਈ ਸੀ ਦੇਸ਼ ਦੇ ਪੁਚਾਰ ਪ੍ਰਬੰਧਨ ਵਿਭਾਗ ਨੇ ਦੱਸਿਆ ਕਿ ਪੁਚਾਰ ਦਾ ਕੇਂਦਰ ਸੇਬੂ ਦੇ ਬੋਰੀ ਸ਼ਹਿਰ ਦੇ ਨੇੜੇ ਵਿਸਾਜਾਨ ਸਾਗਰ ਵਿੱਚ ਲਗਭਗ ਡੂੰਘਾਈ ਤੇ ਸਥਿਤ ਸੀ ਜ਼ਬਰ ਜਨਾਹ ਦਾ ਕੇਸ ਦਰਜ ਹੋਣ ਤੋਂ ਬਾਅਦ ਫਰਾਰ ਚਾਲੇ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮਿਤ ਸਿੰਘ ਪਠਾਨ ਮਾਜਰਾ ਦੀ ਅਗਾਊ ਜ਼ਮਾਨਤ ਤੇ ਅੱਜ ਪਟਿਆਲਾ ਕੋਰਟ ਚ ਸੁਣਵਾਈ ਹੋਵੇਗੀ ਉਹਨਾਂ ਨੇ ਕੋਰਟ ਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਹੈ ਜਿਸ ਤੇ ਸਰਕਾਰ ਤੇ ਬਚਾਅ ਪੱਖ ਦੇ ਵਕੀਲਾਂ ਚ ਬਹਿਸ ਹੋਵੇਗੀ ਕੇਸ ਦੀ ਸੁਣਵਾਈ ਦੁਪਹਿਰ ਤੋਂ ਬਾਅਦ ਹੋਣ ਦੀ ਉਮੀਦ ਹੈ ਤੇ ਅਦਾਲਤ ਇਸ ਤੇ ਅੱਜ ਫੈਸਲਾ ਸੁਣਾ ਸਕਦੀ ਹੈ ਪਟੀਸ਼ਨ ਚ ਹਰਮਿਤ ਪਠਾਨ ਮਾਜਰਾ ਨੇ ਦਲੀਲਾਂ ਰੱਖੀਆਂ ਨੇ ਕਿ ਉਹਨਾਂ ਤੇ ਦਰਜ ਕੇਸ ਰਾਜਨੀਤੀ ਤੋਂ ਪ੍ਰੇਰਿਤ ਹੈ ਤੇ ਜਿਸ ਸ਼ਿਕਾਇਤ ਤੇ ਕੇਸ ਦਰਜ ਹੋਇਆ ਉਹ ਕਾਫੀ ਸਮੇਂ ਤੋਂ ਪੈਂਡਿੰਗ ਹੈ ਇਸ ਮਾਮਲੇ ਚ ਸਰਕਾਰ ਆਪਣਾ ਜਵਾਬ ਦਾਖਲ ਕਰ ਚੁੱਕੀ ਹੈ ਤੇ ਅੱਜ ਇਸ ਮਾਮਲੇ ਚ ਦੋਵੇਂ ਧਿਰਾਂ ਚ ਬਹਿਸ ਹੋਵੇਗੀ ਦੱਸ ਦੇ ਕੇ ਪਟਿਆਲਾ ਦੇ ਸਿਵਲ ਲਾਈਨ ਥਾਣੇ ਚ ਮਾਜਰਾ ਖਿਲਾਫ ਸ਼ਿਕਾਇਤ ਦਰਜ ਕੀਤੀ ਗਈ ਸੀ ਆਪ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਅਤੇ ਹਾਲ ਹੀ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਦੇ ਮੱਦੇਨਜ਼ਰ ਸੂਬੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ ਮੁੱਖ ਮੰਤਰੀ ਨੇ ਤੇ ਅਮਿਤ ਸ਼ਾਹ ਨਾਲ ਉਹਨਾਂ ਦੇ ਗ੍ਰਹਿ ਵਿਖੇ ਮੁਲਾਕਾਤ ਕੀਤੀ ਅਤੇ ਹੜ੍ਹ ਪੀੜਤਾਂ ਨੂੰ ਐਸਡੀਆਰਐਫ ਐਨਡੀਆਰਐਫ ਤੋਂ ਮੁਆਵਜ਼ਾ ਦਿਵਣ ਲਈ ਨਿਯਮਾਂ ਵਿੱਚ ਸੋਧ ਕਰਨ ਦੀ ਮੰਗ ਕੀਤੀ ਉਹਨਾਂ ਕੇਂਦਰੀ ਗ੍ਰਹਿ ਮੰਤਰੀ ਨੂੰ ਦੱਸਿਆ ਕਿ ਪੰਜਾਬ ਨੇ ਦਹਾਕਿਆਂ ਬਾਅਦ ਆਪਣੇ ਸਭ ਤੋਂ ਭਿਆਨਕ ਹੜ੍ਹਾਂ ਵਿੱਚੋਂ ਇੱਕ ਦਾ ਸਾਹਮਣਾ ਕੀਤਾ ਜਿਸ ਨਾਲ 2614 ਪਿੰਡਾਂ ਦੇ 20 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ 6.87 ਖੇ ਲੋਕ ਬੇਕਾਰ ਹੋਏ ਨੇ ਭਗਵਾਨ ਸਿੰਘ ਮਾਨ ਨੇ ਕਿ ਆ ਕਿਸ ਆਫਤ ਨੇ ਵਿਆਪਕ ਨੁਕਸਾਨ ਪਹੁੰਚਾਇਆ ਕਿਉਂਕਿ 4.8 ਲੱਖ ਏਕੜ ਤੋਂ ਵੱਧ ਫਸਲਾਂ ਤਬਾਹ ਹੋ ਗਈਆਂ 17000 ਤੋਂ ਵੱਧ ਘਰ ਨੁਕਸਾਨੇ ਗਏ ਤੇ 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਏ ਨੇ 46.57 ਕਿਲੋਮੀਟਰ ਪਿੰਡੂ ਸੜਕਾਂ 485 ਪੁੱਲਾਂ 1417 ਪੁੱਲੀਆਂ ਅਤੇ 190 ਮੰਡੀਆਂ ਨੂੰ ਵੱਡਾ ਨੁਕਸਾਨ ਪਹੁੰਚਿਆ ਮੁੱਖ ਮੰਤਰੀ ਨੇ ਕਿਹਾ ਕਿ ਨੁਕਸਾਨ ਦਾ ਮੁੱਢਲਾ ਅਨੁਮਾਨ 13832 ਕਰੋੜ ਰੁਪਏ ਜਿਸ ਵਿੱਚ ਖੇਤੀਬਾੜੀ ਬੁਨਿਆਦੀ ਢਾਂਚੇ ਸਿਹਤ ਸਿੱਖਿਆ ਅਤੇ ਰੋਜ਼ੀ ਰੋਟੀ ਦਾ ਨੁਕਸਾਨ ਸ਼ਾਮਿਲ ਹੈ ਉਨ੍ਹਾਂ ਕਿਹਾ ਕਿ ਮੌਜੂਦਾ ਐਸਟੀਆਰਐਫ ਐਨਡੀਆਰਐਫ ਮਾਪਦੰਡ ਨੁਕਸਾਨ ਦੇ ਅਸਲ ਪੈਮਾਨੇ ਦੀ ਪੂਰਤੀ ਲਈ ਨਾਕਾਫੀ ਹੈ ਉਨ੍ਹਾਂ ਕਿਹਾ ਕਿ ਜਿੱਥੇ ਫਸਲਾਂ ਦਾ ਨੁਕਸਾਨ 33% ਅਤੇ ਇਸ ਤੋਂ ਵੱਧ ਹੈ ਤੇ ਗ੍ਰਹਿ ਮੰਤਰਾਲੇ ਵੱਲੋਂ 6300 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਬਣਦਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਜ਼ਾਮੀ ਨਿਤਨ ਜਾਹੂ ਨੇ ਆਖਰਕਾਰ ਹਮਾਸ ਨੂੰ ਪਛਾੜ ਦਿੱਤਾ ਕਈ ਮਹੀਨਿਆਂ ਤੋਂ ਨਸਲਕੁਸ਼ੀ ਦੇ ਦੋਸ਼ਾਂ ਦਾ ਸਾਹਮਣਾ ਕਰਨ ਤੋਂ ਬਾਅਦ ਨਿਤਨ ਜਾਹੂ ਨੇ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਮੁਲਕੰਦੀ ਦੀ ਯੋਜਨਾ ਤੇ ਸਹਿਮਤੀ ਜਤਾਈ ਹੈ ਵਾਈਟ ਹਾਊਸ ਵਿੱਚ ਟਰੰਪ ਅਤੇ ਨਿਤਨ ਜਾਹੂ ਦੁਆਰਾ ਪੇਸ਼ ਕੀਤੀ ਗਈ 20 ਨੁਕਾਤੀ ਯੋਜਨਾ ਇਜ਼ਰਾਈਲ ਦੇ ਪੱਖ ਵਿੱਚ ਹੈ ਹਮਾਸ ਦਾ ਕਹਿਣਾ ਹੈ ਕਿ ਉਹ ਅਜੇ ਵੀ ਯੋਜਨਾ ਦਾ ਅਧਿਐਨ ਕਰ ਰਿਹਾ ਅਤੇ ਜਲਦੀ ਹੀ ਜਵਾਬ ਦੇਵੇਗਾ ਪਰ ਟਰੰਪ ਨੇ ਹਮਾਸ ਦੇ ਸਭ ਤੋਂ ਨਜ਼ਦੀਕੀ ਸਹਿਯੋਗੀਆਂ ਸਮੇਤ ਇਸ ਲਈ ਅੰਤਰਰਾਸ਼ਟਰੀ ਸਮਰਥਨ ਇਕੱਠਾ ਕਰਨ ਦੇ ਨਾਲ ਇਸਲਾਮਿਕ ਅੱਤਵਾਦੀ ਸਮੂਹ ਕਿਲ ਆਸਰ ਦੀ ਹੈ ਹਮਾਸ ਕੋਲ ਫੈਸਲਾ ਕਰਨ ਲਈ ਮੌਜੂਦ ਸਮੇਂ ਬਾਰੇ ਪੁੱਛਣ ਤੇ ਟਰੰਪ ਨੇ ਕਿਹਾ ਕਿ ਉਸ ਕੋਲ 3-4 ਦਿਨ ਦਾ ਸਮਾਂ ਹੈ ਅਤੇ ਜੇਕਰ ਉਹ ਪ੍ਰਸਤਾਵ ਕਬੂਲ ਨਹੀਂ ਕਰਦਾ ਤਾਂ ਨਤੀਜੇ ਬਹੁਤ ਤੰਗ ਹੋ ਸਕਦੇ ਨੇ ਉਹਨਾਂ ਇਹ ਵੀ ਕਿਹਾ ਕਿ ਜੇਕਰ ਹਮਾਸ ਪ੍ਰਸਤਾਵ ਮਨਜ਼ੂਰ ਕਰ ਲੈਂਦਾ ਅਤੇ ਗਾਜ਼ਾ 'ਚ ਜੰਗ ਰੁਕਦੀ ਅਤੇ ਉਹ ਕਾਰਜਕਾਲ ਦੇ ਪਹਿਲੇ 8 ਮਹੀਨਿਆਂ 'ਚ ਇਹ 8ਵੀਂ ਜੰਗ ਖਤਮ ਹੋਵੇਗੀ ਉਹਨਾਂ ਕਿਹਾ ਕਿ ਮੈਨੂੰ ਇਸ ਲਈ ਨੋਵਲ ਪੁਰਸਕਾਰ ਮਿਲੇਗਾ ਨਹੀਂ ਉਹ ਕਿਸੇ ਜਿਹੇ ਬੰਦੇ ਨੂੰ ਦੇ ਦੇਣਗੇ ਜਿਸ ਨੇ ਕੋਈ ਕੰਮ ਨਹੀਂ ਕੀਤਾ ਅਜਿਹਾ ਬੰਦਾ ਜਿਸ ਨੇ ਸ਼ਾਇਦ ਟਰੰਪ ਦੇ ਦਿਮਾਗ ਬਾਰੇ ਕੋਈ ਕਿਤਾਬ ਲਿਖੀ ਹੋਵੇ ਇਹ ਸਾਡੇ ਦੀ ਬੇਇੱਜ਼ਤੀ ਹੋਵੇਗੀ ਮੈਂ ਨਹੀਂ ਚਾਹੁੰਦਾ ਸਾਡੇ ਦੇਸ਼ ਦੀ ਬੇਇੱਜ਼ਤੀ ਹੋਵੇ ਮੈਂ ਚਾਹੁੰਦਾ ਕਿ ਪੁਰਸਕਾਰ ਸਾਡੇ ਦੇਸ਼ ਨੂੰ ਮਿਲੇ ਅਮਰੀਕਾ ਨੇ ਦੇਸ਼ ਤੋਂ ਲਗਭਗ 100 ਈਰਾਨੀਆ ਨੂੰ ਦੇਸ਼ ਨਿਕਾਲਾ ਦੇ ਦਿੱਤਾ ਨਿਊਯਾਰਕ ਟਾਈਮਜ਼ ਦੇ ਅਨੁਸਾਰ ਇੱਕ ਕਦਮ ਅਮਰੀਕਾ ਤੇ ਈਰਾਨ ਵਿਚਕਾਰ ਮੀਨਿਆਂ ਦੀ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ ਇਹਨਾਂ ਲੋਕਾਂ ਨੂੰ ਸੋਮਵਾਰ ਨੂੰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਅਮਰੀਕਾ ਨੂੰ ਲੂਈਸੀਆਨਾ ਤੋਂ ਦੇਸ਼ ਨਿਕਾਲਾ ਦਿੱਤਾ ਗਿਆ ਸੀ ਇਹ ਜਹਾਜ਼ ਮੰਗਲਵਾਰ ਨੂੰ ਕਤਰ ਰਾਹੀਂ ਈਰਾਨ ਪਹੁੰਚਿਆ ਯੂਨ ਵਿੱਚ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਅਮਰੀਕਾ ਦੇ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਆਪਸੀ ਸਹਿਯੋਗ ਦਾ ਇਹ ਪਹਿਲਾ ਸੰਕੇਤ ਹੈ ਕੁਝ ਲੋਕ ਹਿਰਾਸਤ ਕੇਂਦਰਾਂ ਵਿੱਚ ਲੰਮਾ ਸਮਾਂ ਬਿਤਾਉਣ ਤੋਂ ਬਾਅਦ ਇਸ਼ਾ ਨਾਲ ਦੇਸ਼ ਨਿਕਾਲਾ ਦੇਣ ਲਈ ਸਹਿਮਤ ਹੋਏ ਜਦੋਂ ਕਿ ਕੁਝ ਨੂੰ ਦੁਬਾਰਾ ਹੇਠ ਦੇਸ਼ ਨਿਕਾਲਾ ਦਿੱਤਾ ਗਿਆ ਅਮਰੀਕੀ ਸਰਕਾਰ ਨੇ ਲਗਾਤਾਰ ਈਰਾਨੀਆਂ ਨੂੰ ਸ਼ਰਨ ਦਿੱਤੀ ਹੈ ਕਿਉਂਕਿ ਈਰਾਨ ਨੂੰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਾ ਦੇਸ਼ ਮੰਨਿਆ ਜਾਂਦਾ ਹੈ कांग्रेसिय अगुवा ਤੇ ਲੋਕ ਸਭਾ ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਲੇਹ ਦੇ ਲੋਕਾਂ ਨਾਲ ਧੋਖਾ ਕਰਨ ਦਾ આરોਪ ਲਗਾਇਆ ਉਹਨਾਂ ਨੇ ਲੇਹ ਚ ਪੁਲਿਸ ਵੱਲੋਂ ਕੀਤੀ ਗਈ ਗੋਲੀਬਾਰੀ ਦੌਰਾਨ 4 ਪ੍ਰਦਰਸ਼ਨਕਾਰੀਆਂ ਦੀ ਹੋਈ ਮੌਤ ਦੀ ਨਿਆਂਇਕ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਖਾਰਚਿੰਦ ਦੇ ਪਿਤਾ ਦਾ ਇੱਕ ਵੀਡੀਓ ਪੋਸਟ ਕੀਤਾ ਰਾਹੁਲ ਨੇ ਹਿੰਦੀ ਚ ਪਾਈ ਆਪਣੀ ਪੋਸਟ ਚ ਕਿਆ ਪਿਤਾ ਦੀ ਦਰਦ ਭਰੀਆਂ ਅੱਖਾਂ ਇੱਕ ਸਵਾਲ ਪੁੱਛਦੇ ਨੇ ਕੀ ਅਜ ਦੇਸ਼ ਸੇਵਾ ਦਾ ਇਹੀ ਇਨਾਮ ਹੈ ਉਹਨਾਂ ਕਹਾਂਗੇ ਹਿੰਸਾ ਤੇ ਪੈ ਦੀ ਰਾਜਨੀਤੀ ਬੰਦ ਕੀਤੀ ਜਾਵੇ ਉਧਰ ਲਦਾਖ ਨੂੰ ਰਾਜ ਦਾ ਦਰਜਾ ਤੇ ਵਾਤਾਵਰਨ ਪ੍ਰੇਮੀ ਸੋਨ ਬਾਂਗਚੁੱਕ ਸਮੇਤ ਗ੍ਰਿਫਤਾਰ ਕੀਤੇ ਗਏ ਹੋਰਨਾਂ ਨੌਜਵਾਨਾਂ ਨੂੰ ਰਿਹਾ ਕਰਨ ਦੀ ਮੰਗ ਤੇਜ਼ ਹੋ ਗਈ ਹੈ ਕਾਰਗਿਲ ਡੈਮੋਕਰੇਟਿਕ ਅਲਾਈਅੰਸ ਨੇ ਕਿਹਾ ਕਿ ਲਦਾਖ ਚ ਹਾਲਾਤ ਆਮ ਵਰਗੇ ਹੋਣ ਤੱਕ ਕੇਂਦਰ ਦੀ ਉੱਚ ਅਧਿਕਾਰ ਪ੍ਰਾਪਤ ਕਮੇਟੀ ਨਾਲ ਗੱਲਬਾਤ ਨਹੀਂ ਕਰਾਂਗੇ ਅਜਲੇ ਸਰਫ ਐਨਆਈ ਹੋਮਮੈਨੂ ਦਾ ਇਜਾਜ਼ਤ ਧੰਨਵਾਦ ਸਤਿ ਸ਼ਕਾ